ਗਗਨਦੀਪ ਸਿੰਘ ਗੁਰਾਇਆ ਮੈਂਬਰ ਚਾਈਲਡ ਵੈਲਫੇਅਰ ਕਮੇਟੀ ਫਰੀਗੜ੍ਹ ਸਾਹ ਕੋ ਨਾਲ ਨੇ ਅਨਿਲ ਕੁਮਾਰ ਗੁਪਤਾ ਜੀ ਚੇਅਰਮੈਨ ਚਾਈਲਡ ਵੈਲਫੇਅਰ ਕਮੇਟੀ ਨਾਲ ਸਾਰੇ ਮੈਂਬਰ ਨਮਰਤਾ ਸ਼ਰਮਾ ਬਰਿੰਦਰ ਕੋ ਮਨੀਸ਼ਾ ਭਰਦਵਾਸ ਤੇ ਸਾਨੂੰ ਅੱਜ ਸਾਡੇ ਇਥੋਂ ਦੇ ਮਿਊਸਪਲ ਕਾਉਂਸਲਰ ਨਿਰਿੰਦਰ ਕੁਮਾਰ ਪ੍ਰਿੰਸੀ ਦਾ ਫੋਨ ਆਇਆ ਕਿ ਦੋ ਛੋਟੀਆਂ ਬੱਚੀਆਂ ਸਰਹੰਦ ਮੰਡੀ ਜਿਹੜਾ ਸ਼ਮਸ਼ਾਨ ਘਾਟਾ ਉਹਦੇ ਨੇੜੇ ਜਿਹੜਾ ਕ੍ਰਿਸ਼ਨਾ ਗਊਸ਼ਾਲਾ ਹੈ ਉਹਦੇ ਨੇੜੇ ਕਿਤੇ ਲਵਾਰਸ ਹਾਕਟ ਦੇ ਵਿੱਚ ਕੋਈ ਛੱਡ ਕੇ ਚਲੇ ਗਿਆ ਸੀ ਤਾਂ ਸਾਡੀ ਸਾਰੀ ਟੀਮ ਇੱਥੇ ਕੁੱਝੀ ਆ ਕੇ ਦੇਖਿਆ ਛੋਟੀਆਂ ਬੱਚੀਆਂ ਦੀ ਆ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਬੱਚੀਆਂ ਦੇ ਨਾਂ ਹੈਗੇ ਨੇ ਲక్ష్ਮੀ ਤੇ ਰਾਣੀ 4 ਤੇ 6 ਸਾਲ ਬੱਚੀਆਂ ਦੀ ਉਮਰ ਹੈ ਤੇ ਤਾਂ ਕਰਕੇ ਪਤਾ ਕਰਿਆ ਗਿਆ ਸਾਰਾ ਕੋਈ ਬੱਚੀਆਂ ਨਾਲੇ-ਦੋਲੇ ਉਹਨਾਂ ਬਾਰੇ ਇਨਕੁਆਇਰੀ ਕਰਾਈ ਗਈ ਵੀ ਕੋਈ ਕੋ ਉਹਨਾਂ ਨੂੰ ਦੁਆਰ ਸਾਹ ਸਾਲਤਰੀ ਛੱਡ ਗਿਆ ਤਾਂ ਪਤਾ ਲੱਗਿਆ ਬੱਚੀਆਂ ਨੂੰ ਦੱਸਿਆ ਕਿ ਸਾਨੂੰ ਇੱਥੇ ਕੋਈ ਸਾਡਾ ਫਾਦਰ ਦਾ ਕੋਈ ਦੋਸਤ ਆ ਕੇ ਕੁਝ ਕੁਤਮਾਰ ਕਰੀ ਉਹਨਾਂ ਨੇ ਆ ਕੇ ਸਾਨੂੰ ਛੱਡ ਕੇ ਦੁਆਰ ਸਾਹ ਸਾਲਤਰੀ ਵਿੱਚ ਕੁਝ ਤਾਂ ਇਥੋਂ ਦੇ ਜਿਹੜੇ ਮੇਨ ਮੈਨੇਜਰ ਸੀ ਗਊਸ਼ਾਲਾ ਦੇ ਸਿੰਘੀ ਸਾਹਿਬ ਉਹਨਾਂ ਨੇ ਆ ਕੇ ਬੱਚੀਆਂ ਨੂੰ ਆਇਆ ਪਿਆ ਆਇਆ ਦੁਪਹਿਰਦ ਤੇ ਫਿਰ ਆ ਕੇ ਇਨਫੋਰਮ ਕੀਤਾ ਕਿ ਆ ਕੇ ਉਸ ਨੂੰ ਬਾਤ ਪਤਾ ਲੱਗਿਆ ਕਿ ਇੱਕ ਬੱਚਿਆਂ ਦਾ ਦੋਸਤ ਵੱਡਾ ਭਰਾ ਅਨਸ਼ੂ ਉਹ ਵੀ ਪਾਰਕ ਦੇ ਵਿੱਚ ਗੁਦਰਤੀ ਨੂੰ ਮਿਲ ਗਿਆ ਬੱਚਿਆਂ ਨੂੰ ਸਾਨੂੰ ਤੇ ਹੁਣ ਅੱਜ ਅਸੀਂ ਬੱਚਿਆਂ ਦੀ ਸਾਈਕਲ ਕਾਉਂਸਲਿੰਗ ਕਰਕੇ ਜੋ ਕਾਗਜ਼ੀ ਕਾਰਜੇ ਮੁਕੰਮਲ ਕਰਕੇ ਪੁਲਿਸ ਨੂੰ ਇਨਫੋਰਮ ਕਰਤਾ ਸੀ ਅੱਜ ਦੀ ਰਾਤ ਬੱਚਿਆਂ ਨੂੰ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਰੱਖਾਂਗੇ ਤੇ ਕੱਲ ਨੂੰ ਫਿਰ ਦੇਖ ਕੇ ਬੱਚਿਆਂ ਨੂੰ ਅਸੀਂ ਕਿਸੇ ਚੰਗੇ ਹੋਮ ਦੇ ਵਿੱਚ ਜਿੱਥੇ ਉਹਨਾਂ ਨੂੰ ਚੰਗੀ ਪਰਵਰੀ ਹੋ ਸਕੇ ਉੱਥੇ ਕੱਲ ਨੂੰ ਭੇਜਾਂਗੇ ਪਹਿਲਾਂ ਵੀ ਇਸ ਤਰ੍ਹਾਂ ਦੀ ਤੁਹਾਨੂੰ ਬੱਚੇ ਮਿਲੇ ਸੀ ਇਹੀ ਬੱਚੇ ਹਾਂਜੀ ਹਾਂ ਸਾਨੂੰ ਜਦੋਂ ਇਹਨਾਂ ਦੀ ਕਰ ਰਹੇ ਸਾਰੇ ਕਾਉਂਸਲਿੰਗ ਕਰਦੇ ਕਰਦੇ ਪਤਾ ਲੱਗਾ ਕਿ ਇਹੀ ਬੱਚੇ ਸਾਨੂੰ ਅਜ ਤੋਂ 1.5 ਸਾਲ ਪਹਿਲਾਂ ਵੀ ਇਹੀ ਬੱਚੇ ਮਿਲੇ ਸੀ ਤਾਂ ਬੜੀ ਬੁਰੀ ਹਾਲਤ ਦੇ ਵਿੱਚ ਸੀ ਇਹਨਾਂ ਦੇ ਆਪਸ ਜਿਹੜੀ ਫੈਮਿਲੀ ਡੇਜ਼ਰਟਡ ਫੈਮਿਲੀ ਹੈ ਮਦਰ ਇਹਨਾਂ ਦੀ ਕਿਤੇ ਚਲੀ ਗਈ ਹੋਈ ਇਹਨੂੰ ਛੱਡ ਕੇ ਤਾਂ ਫਾਦਰ ਹੈ ਉਹ ਇਹਨਾਂ ਦੀ ਕੋਈ ਟੇਕ ਕੇਅਰ ਨਹੀਂ ਕਰ ਰਿਹਾ ਉਦੋਂ ਵੀ ਇਹਨਾਂ ਨੂੰ ਇਨਸਟਰਕਸ਼ਨ ਪਾਸ ਕਰਕੇ ਤਾਂ ਦੇਤਾ ਸੀ ਜਿਹੜੀ ਤੇ ਅਸੀਂ ਉਦੋਂ ਵੀ ਸੋਚਿਆ ਸੀ ਕਿ ਬੱਚਿਆਂ ਨੂੰ ਉਹਨਾਂ ਨੂੰ ਕਿਤੇ ਚੰਗਾ ਇਹਨਾਂ ਦੀ ਪ੍ਰਵੇਸ਼ ਕਰਵਾਈ ਜਾਵੇ ਪਰ ਉਹਦੇ ਫਾਦਰ ਬਹੁਤ ਮਿਲਤਾਂ ਤਰਲੇ ਕਰਕੇ ਲਿਆ ਗਿਆ ਸੀ ਪਰ ਹੁਣ ਦੇਖਿਆ ਕਿ ਉਹਨੇ ਬਿਲਕੁਲ ਇਹਦੀ ਕੇਅਰ ਨਹੀਂ ਕਰ ਰਿਹਾ ਬੜੀ ਮਾੜੀ ਹਾਲਤ ਦੇ ਵਿੱਚ ਬੱਚਿਆਂ ਦੀ ਤਾਂ ਅਸੀਂ ਬੱਚਿਆਂ ਦੇ ਚੰਗੇ ਬੈਸਟ ਇੰਟਰਸਟ ਨੂੰ ਦੇਖਦੇ ਉਹਨਾਂ ਨੂੰ ਚੰਗੇ ਹੋਮ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਾਂਗੇ ਕਰਾਂਗੇ ਕਿਉਂਕਿ 2 ਸਾਲ ਪਹਿਲਾਂ ਸਾਨੂੰ ਮਿਲੇ ਸੀ ਫਿਰ ਥੋੜਾ ਜਿਹਾ ਚੇਂਜਸ ਆਗੇ ਸੀ ਹੁਣ ਫੇਸ ਵਿੱਚ ਹੈ ਨਾ ਤੇ ਉਦੋਂ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਬੱਚਿਆਂ ਦੀ ਤੇ ਰਿ ਵਗੈਰਾ ਤੇ ਉਹਨਾਂ ਦੇ ਬਹੁਤ ਜ਼ਖਮ ਸੀਗੇ ਤੇ ਹੁਣ ਥੋੜੀ ਦੇਰ ਬਾਅਦ ਮੈਨੂੰ ਰੀਅਲਾਈਜ਼ ਹੋਇਆ ਵੀ ਸ਼ਾਇਦ ਮੈਂ ਤਿੰਨੋਂ ਪੈਨਪਾਈ ਇਕੱਠੇ ਦੇਖੇ ਐ ਫਿਰ ਮੈਨੂੰ ਯਾਦ ਆਇਆ ਕਿ ਹਾਂਏ ਤਾਂ ਉਹੀ ਬੱਚੇ ਨੇ ਜਿਹੜੇ ਉਦੋਂ ਅਸੀਂ ਉਦੋਂ ਰੈਸਕਿਊ ਕਰੇ ਸੀ ਪਰ ਇਹਦੇ ਪੇਰੈਂਟਸ ਸਾਡੇ ਤੋਂ ਲੈ ਗਏ ਸੀਗੇ ਕਾਫੀ ਮਿੰਟਾਂ ਵਗੈਰਾ ਕੀਤੀਆਂ ਸੀ ਉਹਨਾਂ ਨੇ ਉਦੋਂ ਵੀ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਰਿਟਰਨ ਦੇ ਵਿੱਚ ਦੇ ਦਿੰਨੇ ਆ ਪਰ ਅੱਜ ਦੇਖ ਕੇ ਫਿਰ ਬਹੁਤ ਦੁੱਖ ਲੱਗਿਆ ਕਿ ਉਹਨਾਂ ਨੂੰ ਬਸ ਇੱਕ ਦੇਰ ਦਿੱਤਾ ਗਿਆ ਸੀ ਪਰ ਉਹਨਾਂ ਨੂੰ ਕੋਈ ਕਦਰ ਨਹੀਂ ਸੀ ਨਾ ਬੱਚਿਆਂ ਦੀ ਅੱਜ ਬਹੁਤ ਹੋਰ ਵੀ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਸੀਗੇ ਬੱਚੇ ਜਦੋਂ ਨਾ 1.5 ਸਾਲ ਪਹਿਲਾਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਤਿੰਨ ਬੱਚੇ ਬਹੁਤ ਗੁਰੇ ਹਾਲਾਤਾਂ ਦੇ ਵਿੱਚ ਪਾਰਕ 'ਚ ਨੇ ਅਸੀਂ ਉੱਥੋਂ ਰੈਸਕਿਊ ਕੀਤੇ ਸੀ ਬੱਚਿਆਂ ਦੇ ਸਿਰ ਬਹੁਤ ਗਲੇ ਹੋਏ ਸੀ ਬਹੁਤ ਹੀ ਬੁਰੇ ਹਾਲਾਤਾਂ 'ਚ ਸੀ ਬੱਚੇ ਕਮੇਟੀ ਵੱਲੋਂ ਬੱਚਿਆਂ ਦਾ ਟ੍ਰੀਟਮੈਂਟ ਕਰਾਇਆ ਗਿਆ ਫਿਰ ਇਹਨਾਂ ਨੂੰ ਹੋਮ 'ਚ ਭੇਜਿਆ ਗਿਆ ਬਟ ਉਸ ਤੋਂ ਬਾਅਦ ਇਹਦੇ ਫਾਦਰ ਨੇ ਆ ਕੇ ਸਾਨੂੰ ਅਪਰੋਚ ਕੀਤਾ ਕਿ ਮੈਂ 3 ਮਹੀਨੇ ਬਾਅਦ ਕਿ ਸਾਨੂੰ ਬੱਚੇ ਦੇ ਦੋ ਈਵਨ ਅਸੀਂ ਬੱਚਿਆਂ ਨੂੰ ਸਕੂਲ ਚ ਵੀ ਉੱਥੇ ਲਗਾਤਾ ਸੀ ਇਹਦੀ ਐਜੂਕੇਸ਼ਨ ਅੱਛੀ ਚੱਲ ਰਹੀ ਸੀ ਬਟ ਉਹਨਾਂ ਨੇ ਰਿਟਨ ਚ ਸਾਨੂੰ ਦੇਖ ਕੇ ਕਿ ਮੈਂ ਪੂਰਾ ਧਿਆਨ ਰੱਖਾਂਗਾ ਲੈ ਗਿਆ ਸੀ ਬੱਚਿਆਂ ਨੂੰ ਬਟ ਅੱਜ ਜਦੋਂ ਸਾਨੂੰ ਇਹ ਦੁਬਾਰਾ ਬੱਚੇ ਮਿਲੇ ਬਹੁਤ ਹੈਰਾਨੀ ਦੀ ਗੱਲ ਹੈ ਕਿ ਇੰਨਾ ਤੁਸੀਂ ਮਿੰਤਾ ਕਰਨ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਲੈ ਕੇ ਗਏ ਸੀ ਅੱਜ ਬੱਚੇ ਫੇਰ ਉਹੀ ਹਾਲਾਤਾਂ ਚ ਪਹੁੰਚ ਗਏ ਇਹਨਾਂ ਦੀ ਮਦਰ ਦਾ ਕੋਈ ਅਤਾ ਪਤਾ ਨਹੀਂ ਬੱਚੇ ਕਹਿੰਦੇ ਆ ਕਿ ਸ਼ਾਇਦ ਉਹ ਕਿਤੇ ਭੱਜ ਗਈ ਆ ਤੇ ਫਾਦਰ ਬਹੁਤ ਜ਼ਿਆਦਾ ਸ਼ਰਾਬੀ ਆ ਜਿਹਨੂੰ ਪੂਰਾ ਦਿਨ ਇਵਨ ਬੱਚੇ ਗੁਰਦੁਆਰੇ ਜਾਂ ਕਿਸੇ ਤੋਂ ਮੰਗ ਕੇ ਲਿਆ ਕੇ ਆਪਣੇ ਫਾਦਰ ਨੂੰ ਖਾਣਾ ਖਿਲਾਂਦੇ ਨੇ ਇਸ ਕਰਕੇ ਅਸੀਂ ਤਾਂ ਚਾਹਾਂਗੇ ਕਿ ਬੱਚਿਆਂ ਦਾ ਹੋਮ ਦੇ ਵਿੱਚ ਵਧੀਆ ਭਵਿੱਖ ਬਣੇ ਤੇ ਅਸੀਂ ਉਹਨਾਂ ਨੂੰ ਉੱਥੇ ਭੇਜਾਂਗੇ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਮਿਲਣੇ ਤੁਹਾਨੂੰ ਅੱਜ ਤਾਂ ਇਹ ਬੱਚੇ ਆਪਣੇ ਗਊਸ਼ਾਲਾ ਐ ਰੇਲਵੇ ਕ੍ਰਾਸਿੰਗ ਦੇ ਕੋਲ ਉੱਥੇ ਬੱਚਿਆਂ ਨੂੰ ਕੋਈ ਮੋਟਰਸਾਈਕਲ ਤੇ ਛੱਡ ਕੇ ਗਿਆ ਔਰ ਬੱਚੇ ਬਹੁਤ ਰੋ ਰਹੇ ਸੀ ਗਊਸ਼ਾਲਾ ਦੇ ਕਿਸੇ ਮੈਂਬਰਾਂ ਨੇ ਬੱਚਿਆਂ ਨੂੰ ਫੜਿਆ ਤੇ ਸਾਨੂੰ ਕਾਲ ਕੀਤੀ ਤਾਂ ਉਦੋਂ ਅਸੀਂ ਇੱਥੇ ਆ ਕੇ ਬੱਚਿਆਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਇਹਨਾਂ ਨੇ ਇਵਨ ਨਿਲਾਇਆ ਬਹੁਤ ਬੁਰੇ ਹਾਲਾਤਾਂ ਵਿੱਚ ਸੀਗੇ ਇਹ ਜਿਹੜੇ ਬੱਚੇ